ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਚੱਲ ਰਹੀ ਲੜੀਵਾਰ ਕਥਾ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ, ਜੋ ਖਡੂਰ ਸਾਹਿਬ ਵਿਖੇ ਧੰਨ ਭਾਈ ਬਾਲਾ ਜੀ ਸਰਵਣ ਕਰਾ ਰਹੇ ਨੇ। ਸੋ ਆਪ ਜੀ ਸਰਵਣ ਕਰ ਰਹੇ ਹੋ, ਜਿਹਦੇ ਵਿੱਚ ਧੰਨ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਜੋ ਕੁੜਮਾਈ ਹੈ, ਉਹ ਸੁਲਤਾਨਪੁਰ ਲੋਧੀ ਵਿਖੇ ਹੋ ਗਈ ਹੈ। ਕੁੜਮਾਈ ਜਿੱਥੇ ਬੇਦੀ ਕੁਲ ਦੀ ਰੀਤੀ ਅਨੁਸਾਰ ਹੋਈ ਹੈ, ਬੇਅੰਤ ਦੋਨਾਂ ਪਰਿਵਾਰਾਂ ਦੇ ਵਿੱਚ ਖੁਸ਼ੀਆਂ ਹਨ। ਤੋ ਜਿੱਥੇ ਕੁੜਮਾਈ ਹੋਈ ਹੈ, ਉੱਥੇ ਨਾਲ ਹੁਣ ਵਿਆਹ ਦੀ ਅੱਗੇ ਤਿਆਰੀ ਕਰਨੀ ਹੈ ਤੇ ਨਾਲ ਮੰਗ ਵੀ ਰੱਖੀ ਹੈ ਕਿ ਤੁਸੀਂ ਹੁਣ ਲੜਕਾ ਨੌਜਵਾਨ ਹੈ, ਪਰਮਾਨੰਦ ਜੀ ਨੂੰ ਕਿਹਾ ਕਿ ਤੁਸੀਂ ਹੁਣ ਭਾਈਆ ਜੈ ਰਾਮ ਜੀ ਨੇ ਕਿ ਵਿਆਹ ਦਾ ਜੋ ਦਿਨ ਹੈ ਉਹ ਮੁਕੱਰਰ ਕਰ ਲਓ, ਪੱਕਾ ਕਰ ਦਿਓ। ਤਾਂ ਉਸ ਸਮੇਂ ਪਰਮਾਨੰਦ ਜੀ ਚੁੱਪ ਕਰ ਗਏ ਤੇ ਆਖਿਆ ਕਿ ਇੱਕ ਵਰਸ ਦੇ ਪਿੱਛੋਂ ਜੋ ਵਿਆਹ ਦਾ ਦਿਨ ਆਪ ਜੀ ਨੂੰ ਦਿੱਤਾ ਜਾਵੇਗਾ। ਸੋ ਇਸ ਤਰ੍ਹਾਂ ਦੋਨਾਂ ਪਰਿਵਾਰਾਂ ਵਿੱਚ ਖੁਸ਼ੀਆਂ ਤੇ ਪਰਮਾਨੰਦ ਜੀ ਆਪ ਆਪਣੇ ਨਗਰ ਵੱਲ ਚਲੇ ਗਏ। ਸੁਲਤਾਨਪੁਰ ਲੋਧੀ ਵਿੱਚ ਬੇਅੰਤ ਖੁਸ਼ੀਆਂ, ਬੇਬੇ ਨਾਨਕੀ ਖੁਸ਼, ਸਾਰਾ ਨਗਰ ਖੁਸ਼ ਤੇ ਮਾੜੇ ਮੰਗਤੇ ਉਹ ਵੀ ਖੁਸ਼ ਹੋ ਗਏ ਜਿਨ੍ਹਾਂ ਨੂੰ ਮਨ ਭਾਉਂਦਾ ਦਾਨ ਦਿੱਤਾ ਗਿਆ ਅਤੇ ਸਾਰਿਆਂ ਨੇ ਬੇਬੇ ਨਾਨਕੀ ਜੀ ਨੂੰ, ਭਾਈਆ ਜੈ ਰਾਮ ਜੀ ਨੂੰ ਵਧਾਈਆਂ ਦਿੱਤੀਆਂ। ਸੋ ਇਹ ਪ੍ਰਸੰਗ ਕੁੜਮਾਈ ਦਾ ਆਪ ਜੀ ਨੇ ਸਰਵਣ ਕੀਤਾ ਹੈ, ਜਿਸ ਵਿੱਚ ਭਾਈ ਮਰਦਾਨਾ ਵੀ ਨਾਲ ਆਏ ਸਨ ਤਲਵੰਡੀ ਤੋਂ ਪਰਿਵਾਰ ਦੇ ਨਾਲ ਇਸ ਕੁੜਮਾਈ ਦੀ ਰਸਮ ਵਿੱਚ ਖੁਸ਼ੀਆਂ ਦੇ ਵਿੱਚ ਹਿੱਸਾ ਲੈਣ ਦੇ ਲਈ। ਤਾਂ ਉਸ ਸਮੇਂ ਭਾਈ ਮਰਦਾਨੇ ਨੇ ਵੀ ਆਖਿਆ ਸੀ ਕਿ ਸੱਚੇ ਪਾਤਸ਼ਾਹ ਜੀ, ਮੈਂ ਸੁਣਿਆ ਹੈ ਕਿ ਆਪ ਜੀ ਬਹੁਤ ਦਾਨੀ ਹੋ, ਕਿਰਪਾ ਕਰਕੇ ਮੈਨੂੰ ਕੋਈ ਐਸੀ ਦਾਨ ਵਿੱਚ ਵਸਤੂ ਦਿਓ ਜੋ ਮੇਰੀ ਗਰੀਬੀ ਧੋਤੀ ਜਾਏ। ਤਾਂ ਸਤਿਗੁਰੂ ਜੀ ਨੇ ਆਖਿਆ ਕਿ ਭਾਈ ਮਰਦਾਨਿਆ, ਤੇਰੇ ਨਾਲ ਵੀ ਸਾਡਾ ਇੱਕ ਪਿਛਲੇ ਜਨਮ ਦਾ ਕੰਮ ਹੈ, ਉਹ ਕੰਮ ਤੇਰੇ ਨਾਲ ਸਾਡੀ ਸਾਂਝ ਬਣੀ ਹੋਈ ਹੈ, ਉਹ ਜ਼ਰੂਰ ਆਪਾਂ ਰਲ ਕੇ ਪੂਰੀ ਕਰਾਂਗੇ।
ਸੋ ਗੁਰੂ ਜੀ ਨੇ ਆਖਿਆ ਕਿ ਭਾਈ ਮਰਦਾਨਾ, ਤੈਨੂੰ ਇੱਕ ਐਸੀ ਵਸਤੂ ਦੇਵਾਂਗੇ ਜੋ ਤੇਰੇ ਦੋਨਾਂ ਜਹਾਨਾਂ ਦਾ ਭਲਾ ਕਰੇਗੀ ਤੇ ਤੂੰ ਨਾਰਾਜ਼ ਤਾਂ ਨਹੀਂ ਹੋਏਗਾ? ਭਾਈ ਮਰਦਾਨੇ ਨੇ ਆਖਿਆ, ਸੱਚੇ ਪਾਤਸ਼ਾਹ ਜੀ, ਜੇ ਆਪ ਜੀ ਤੁਸੀਂ ਮੈਨੂੰ ਕੋਈ ਵਸਤੂ ਦਿਓਗੇ ਤੇ ਮੈਂ ਨਾਰਾਜ਼ ਕਿਉਂ ਹੋਵਾਂਗਾ? ਸੋ ਉਸ ਸਮੇਂ ਧੰਨ ਗੁਰੂ ਨਾਨਕ ਦੇਵ ਜੀ ਨੇ ਆਖਿਆ ਕਿ ਲੈ ਭਾਈ, ਤੈਨੂੰ ਅਸੀਂ ਰਬਾਬ ਵਜਾਉਣਾ ਦਿੱਤਾ, ਤੂੰ ਹੁਣ ਸੰਗੀਤਕਾਰ ਹੋ ਗਿਆ ਹੈ, ਤੂੰ ਗੁਰੂ ਘਰ ਦਾ ਕੀਰਤਨੀਆ ਹੋ ਗਿਆ ਹੈ, ਤੂੰ ਹੁਣ ਰੱਬ ਦਾ ਜਸ ਗਾ ਕੇ ਸਾਨੂੰ ਸੁਣਾਇਆ ਕਰੇਗਾ। ਸੋ ਇਸ ਤਰ੍ਹਾਂ ਗੁਰੂ ਪਾਤਸ਼ਾਹ ਜੀ ਨੇ ਆਪਣਾ ਗਲੋਂ ਪੋਸ਼ਾਕਾ ਕੀਮਤੀ ਲਾਹ ਕੇ ਰੇਸ਼ਮੀ ਅਤੇ ਨਗਦੀ ਦੇ ਕੇ ਮਹਿਤਾ ਕਲਿਆਣ ਦਾਸ ਜੀ ਅਤੇ ਸਮੇਤ ਪਰਿਵਾਰ ਨੂੰ ਸੁਲਤਾਨਪੁਰ ਲੋਧੀ ਤੋਂ ਘਰੋਂ ਵਿਦਿਆ ਕੀਤਾ। ਸੋ ਭਾਈ ਬਾਲਾ ਜੀ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਨੂੰ ਕਹਿੰਦੇ, ਸੱਚੇ ਪਾਤਸ਼ਾਹ ਜੀ, ਇਹ ਕੁੜਮਾਈ ਦਾ ਪ੍ਰਸੰਗ ਆਪ ਜੀ ਨੂੰ ਸਰਵਣ ਕਰਾਇਆ ਹੈ ਤੇ ਅੱਜ ਜਿੱਥੇ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਦਾ ਦੀਵਾਨ ਸਜਿਆ ਹੋਇਆ ਹੈ, ਜਿਸ ਦੇ ਵਿੱਚ ਧੰਨ ਬਾਬਾ ਬੁੱਢਾ ਜੀ ਜਿਹਨੂੰ ਉੱਚੀ ਜਗ੍ਹਾ 'ਤੇ ਆਸਣ 'ਤੇ ਬਿਰਾਜਮਾਨ ਕੀਤਾ ਹੋਇਆ ਹੈ, ਧੰਨ ਗੁਰੂ ਅਮਰਦਾਸ ਮਹਾਰਾਜ ਜੀ ਉਹਨਾਂ ਨੂੰ ਵੀ ਉੱਚੀ ਜਗ੍ਹਾ 'ਤੇ ਆਸਣ 'ਤੇ ਬਿਰਾਜਮਾਨ ਕੀਤਾ ਹੋਇਆ ਹੈ। ਧੰਨ ਭਾਈ ਬਾਲਾ ਜੀ ਜਿਨ੍ਹਾਂ ਨੇ ਕਥਾ ਸਰਵਣ ਕਰਾਉਣੀ ਹੈ, ਉਹਨਾਂ ਨੂੰ ਵੀ ਉੱਚੀ ਜਗ੍ਹਾ 'ਤੇ ਬਿਰਾਜਮਾਨ ਕੀਤਾ ਹੋਇਆ ਹੈ। ਨਾਲ ਮੁਖੀ ਸਿੱਖ ਧੰਨ ਭਾਈ ਪਾਰੋ ਜੀ, ਭਾਈ ਜੀਵਾ ਜੀ ਜਿਹੜੇ ਗੁਰੂ ਜੀ ਦਾ ਲੰਗਰ ਸਜਾਉਂਦੇ ਸਨ, ਭਾਈ ਧਿੰਗਾ ਜੀ, ਭਾਈ ਜੁਲਕਾ ਜੀ ਅਤੇ ਭਾਈ ਪੈੜਾ ਮੋਖਾ ਜੀ ਜੋ ਕਾਗਜ਼ ਕਲਮ ਦਵਾਤ ਲੈ ਕੇ ਸਤਿਗੁਰੂ ਜੀ ਦਾ ਜਸ ਲਿਖਣ ਲਈ ਤਿਆਰ ਬੈਠੇ ਸਨ ਤੇ ਬੇਅੰਤ ਸਿੱਖ ਸੰਗਤਾਂ ਜਿੱਥੇ ਮਾਤਾਵਾਂ, ਬਜ਼ੁਰਗ, ਬੱਚੇ ਸੰਗਤ ਦੇ ਵਿੱਚ ਬਿਰਾਜਮਾਨ ਹਨ। ਤੇ ਉੱਥੇ ਫਿਰ ਭਾਈ ਬਾਲਾ ਜੀ ਨੇ ਹੱਥ ਬੰਨ੍ਹ ਕੇ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਤੋਂ ਇਜਾਜ਼ਤ ਮੰਗੀ ਕਿ ਆਪ ਜੀ ਕਿਰਪਾ ਕਰਕੇ ਮੈਨੂੰ ਇਜਾਜ਼ਤ ਦਿਓ ਤਾਂ ਕਿ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਜਨਮ ਕਥਾ ਮੈਂ ਆਰੰਭ ਕਰ ਸਕਾਂ। ਉਸ ਸਮੇਂ ਧੰਨ ਗੁਰੂ ਅੰਗਦ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇਸ਼ਾਰਾ ਕੀਤਾ, ਤੱਕਣਾ ਕੀਤਾ ਭਾਈ ਬਾਲਾ ਜੀ ਵੱਲ, ਆਗਿਆ ਹੋ ਗਈ ਤੇ ਧੰਨ ਭਾਈ ਬਾਲਾ ਜੀ ਕਹਿਣ ਲੱਗੇ ਕਿ ਸੱਚੇ ਪਾਤਸ਼ਾਹ ਜੀ, ਹੇ ਸਤਿਗੁਰੂ, ਉਧਰ ਸ੍ਰੀ ਗੁਰੂ ਨਾਨਕ ਦੇਵ ਜੀ ਪਾਸੋਂ ਤੇ ਗੁਰੂ ਪਾਤਸ਼ਾਹ ਜੀ ਮੋਦੀਖਾਨੇ ਦੀ ਕਾਰ ਕਰੀ ਜਾਂਦੇ ਹਨ ਤੇ ਦਿਨ ਤੋਂ ਲੈ ਕੇ ਰਾਤ ਤੱਕ ਮੰਗਤਿਆਂ ਦੀ ਭੀੜ ਲੱਗੀ ਰਹੇ ਅਤੇ ਇਹ ਬਗੈਰ ਕਿਸੇ ਤੋਂ ਕੁਝ ਮੰਗੇ ਤੇ ਤੋਲ ਤੋਲ ਦੇਈ ਜਾਣ, ਜਿਸ ਨਾਲ ਗੁਰੂ ਜੀ ਦਾ ਜਸ ਦਿਨ ਬਾ ਦਿਨ ਵਧਣ ਲੱਗਾ। ਇਸ ਪ੍ਰਕਾਰ ਦੀ ਹਾਲਤ ਈਰਖਾਲੂਆਂ ਨੇ ਦੇਖੀ ਤਾਂ ਨਵਾਬ ਪਾਸ ਜਾ ਕੇ ਚੁਗਲੀ ਕੀਤੀ ਕਿ ਤੁਹਾਡਾ ਮੋਦੀ ਧਨ ਲੁਟਾਈ ਜਾਂਦਾ ਹੈ। ਜੇ ਇਸ ਤਰ੍ਹਾਂ ਹੁੰਦਾ ਰਿਹਾ ਤਾਂ ਮਾਲੂਮ ਹੁੰਦਾ ਹੈ ਕਿ ਥੋੜ੍ਹੇ ਚਿਰ ਤੱਕ ਘਾਟਾ ਪਾ ਕੇ ਨੱਸ ਜਾਵੇਗਾ। ਤੇ ਉਹਨਾਂ ਚੁਗਲਾਂ ਨੇ ਹੀ ਭਾਈਆ ਜੈ ਰਾਮ ਜੀ ਨੂੰ ਜਾ ਕੇ ਡਰਾਇਆ, ਕਿਹਾ ਕਿ ਗੁਰੂ ਨਾਨਕ ਜੀ ਬਾਬਤ ਕਿਸੇ ਨੇ ਨਵਾਬ ਪਾਸ ਚੁਗਲੀ ਕੀਤੀ ਹੈ ਕਿ ਉਹ ਧਨ ਲੁਟਾ ਰਿਹਾ ਹੈ, ਔਰ ਹੈ ਵੀ ਸੱਚ। ਤੁਸੀਂ ਅੱਖੀਂ ਦੇਖ ਸਕਦੇ ਹੋ ਕਿ ਸਵੇਰ ਤੋਂ ਲੈ ਕੇ ਰਾਤ ਤੱਕ ਮੰਗਤਿਆਂ ਨੂੰ ਵੰਡੀ ਜਾਂਦਾ ਹੈ। ਸੋ ਜੇ ਇਹ ਘਾਟਾ ਪਾ ਕੇ ਚਲਾ ਗਿਆ ਤਾਂ ਫਿਰ ਤੁਸੀਂ ਹੀ ਫੜੇ ਜਾਓਗੇ। ਉਸ ਵੇਲੇ ਕਿਸੇ ਨੇ ਇਹ ਨਹੀਂ ਸੁਣਨਾ ਕਿ ਤੁਹਾਨੂੰ ਪਤਾ ਨਹੀਂ ਸੀ। ਨਵਾਬ ਨੇ ਤਾਂ ਤੁਹਾਡੇ ਤੋਂ ਜਬਰਨ ਵਸੂਲ ਕਰ ਲੈਣਾ ਹੈ, ਜਿਸ 'ਤੇ ਨੁਕਸਾਨ ਤੇ ਬਦਨਾਮੀ ਹੋਵੇਗੀ। ਅਸਾਂ ਤੁਹਾਡੇ ਭਲੇ ਦੀ ਗੱਲ ਕਹੀ ਹੈ, ਜੇ ਸੰਭਾਲ ਲਓ ਤਾਂ ਚੰਗਾ ਹੈ, ਨਹੀਂ ਤਾਂ ਤੁਹਾਡੀ ਮਰਜ਼ੀ। ਇਹਨਾਂ ਦੀਆਂ ਗੱਲਾਂ ਭਾਈਆ ਜੈ ਰਾਮ ਜੀ ਦੇ ਦਿਲ ਵਿੱਚ ਬਹੁਤ ਅਸਰ ਕਰ ਗਈਆਂ। ਉਸੇ ਵੇਲੇ ਘਰ ਆ ਕੇ ਚਿੰਤਾਤੁਰ ਹੋ ਕੇ ਬੈਠ ਗਏ। ਪਤੀ ਜੀ ਦੀ ਸੋਚ ਵਾਲੀ ਦਸ਼ਾ ਦੇਖ ਕੇ ਬੇਬੇ ਨਾਨਕੀ ਜੀ ਨੇ ਪੁੱਛਿਆ ਕਿ ਕੀ ਕਾਰਨ ਹੈ ਜੋ ਤੁਸੀਂ ਉਦਾਸ ਹੋ? ਤਦ ਜੈ ਰਾਮ ਜੀ ਨੇ ਸਾਰੀ ਗੱਲ ਸੁਣਾ ਦਿੱਤੀ। ਉਸ ਵੇਲੇ ਬੇਬੇ ਜੀ ਨੇ ਭਾਵੇਂ ਬਹੁਤ ਧੀਰਜ ਤੇ ਭਰੋਸਾ ਦਿਵਾਇਆ, ਪਰ ਤਾਂ ਵੀ ਭਾਈਆ ਜੈ ਰਾਮ ਜੀ ਦਾ ਦਿਲ ਟਿਕਾਣੇ ਨਾ ਆਇਆ। ਤਾਂ ਬੇਬੇ ਨਾਨਕੀ ਜੀ ਨੇ ਗੁਰੂ ਜੀ ਨੂੰ ਤੁਲਸਾ ਦਾਸੀ ਭੇਜ ਕੇ ਘਰ ਬੁਲਾਇਆ। ਗੁਰੂ ਜੀ ਨੇ ਘਰ ਆ ਕੇ ਜਦ ਜੈ ਰਾਮ ਜੀ ਨੂੰ ਚਿੰਤਾ ਵਿੱਚ ਦੇਖਿਆ ਤਾਂ ਸਮਝ ਗਏ ਕਿ ਕਿਸੇ ਨੇ ਸਾਡੀ ਬਾਬਤ ਚੁਗਲੀ ਕੀਤੀ ਹੈ। ਤਦ ਫੌਰਨ ਹੀ ਕਹਿਣ ਲੱਗੇ ਕਿ ਜੀਜਾ ਜੀ ਜੀਓ, ਬਹੁਤ ਚਿਰ ਹੋ ਗਿਆ ਹੈ, ਲੇਖਾ ਨਹੀਂ ਕੀਤਾ ਗਿਆ, ਸੋ ਨਵਾਬ ਨਾਲ ਲੇਖਾ ਕਰਨਾ ਚਾਹੀਦਾ ਹੈ। ਆਸ ਹੈ ਜੋ ਕੁਝ ਸਾਡਾ ਹੀ ਨਿਕਲੇਗਾ।
ਇਹ ਸੁਣ ਭਾਈਆ ਜੈ ਰਾਮ ਜੀ, ਜੋ ਅੱਗੇ ਹੀ ਚਾਹੁੰਦੇ ਸਨ, ਝੱਟ ਤਿਆਰ ਹੋ ਗਏ ਤੇ ਨਵਾਬ ਪਾਸ ਜਾ ਕੇ ਕਿਹਾ, ਮਹਾਰਾਜ, ਬਹੁਤ ਚਿਰ ਹੋ ਗਿਆ ਹੈ, ਮੋਦੀ ਖਾਨੇ ਦਾ ਹਿਸਾਬ ਨਹੀਂ ਕੀਤਾ ਗਿਆ, ਸੋ ਕਿਰਪਾ ਕਰਕੇ ਹਿਸਾਬ ਦੇਖ ਕੇ ਪਿਛਲਾ ਵਾਧਾ ਘਾਟਾ ਸਾਫ਼ ਕਰੋ। ਨਵਾਬ ਨੂੰ ਜੋ ਅੱਗੇ ਹੀ ਲੋਕਾਂ ਨੇ ਭਰਮ ਪਾਇਆ ਹੋਇਆ ਸੀ, ਕਹਿਣ ਲੱਗਾ, ਹਾਂ, ਜ਼ਰੂਰ ਕਰੋ। ਤਦ ਜੈ ਰਾਮ ਜੀ ਨੇ ਨਿੱਧੇ ਬ੍ਰਾਹਮਣ ਹੱਥੀਂ ਗੁਰੂ ਜੀ ਨੂੰ ਬੁਲਾਇਆ। ਗੁਰੂ ਜੀ ਵਹੀ ਖਾਤਾ ਲੈ ਕੇ ਫੌਰਨ ਹੀ ਆ ਪੁੱਜੇ ਔਰ ਜਿੱਥੇ ਕਾਜੀ ਮੁਲਾਣੇ ਬੈਠੇ ਸੀ, ਉੱਥੇ ਕਾਇਦੇ ਮੁਤਾਬਕ ਜਾ ਬੈਠੇ। ਅੱਗੋਂ ਨਵਾਬ ਨੇ ਕਿਹਾ, ਹੇ ਮੋਦੀ, ਤੇਰਾ ਨਾਮ ਕੀ ਹੈ? ਤਾਂ ਗੁਰੂ ਜੀ ਨੇ ਕਿਹਾ ਕਿ ਮੇਰਾ ਨਾਮ ਨਾਨਕ ਨਿਰੰਕਾਰੀ ਹੈ। ਧੰਨ ਭਾਈ ਬਾਲਾ ਜੀ ਆਖ ਰਹੇ ਨੇ ਕਿ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਆਪਣਾ ਨਾਮ ਦੱਸਿਆ। ਨਵਾਬ ਨੇ ਜੈ ਰਾਮ ਜੀ ਨੂੰ ਪੁੱਛਿਆ ਕਿ ਇਸ ਦਾ ਕੀ ਮਤਲਬ ਹੈ, ਮੈਨੂੰ ਸਮਝਾਓ। ਤਾਂ ਭਾਈਆ ਜੈ ਰਾਮ ਜੀ ਨੇ ਫਾਰਸੀ ਜ਼ੁਬਾਨ ਵਿੱਚ ਦੱਸਿਆ ਕਿ ਖੁਦਾ ਜੋ ਚਿਹਨ ਚੱਕਰਾਂ ਤੋਂ ਪਰੇ ਹੈ, ਅਰਥਾਤ ਜਿਸ ਪਰਮੇਸ਼ਰ ਦਾ ਕੋਈ ਚਿਹਨ ਚੱਕਰ ਨਹੀਂ ਹੈ, ਮੈਂ ਉਸ ਦੀ ਸਿਫਤ ਕਰਨ ਵਾਲਾ ਬੰਦਾ ਹਾਂ। ਨਵਾਬ ਬੜਾ ਹੱਸਿਆ ਤੇ ਕਹਿਣ ਲੱਗਾ, ਇਸ ਦਾ ਵਿਆਹ ਹੋ ਗਿਆ ਹੈ ਕਿ ਨਹੀਂ? ਭਾਈਆ ਜੈ ਰਾਮ ਜੀ ਨੇ ਕਿਹਾ ਕਿ ਮਹਾਰਾਜ, ਅਜੇ ਨਹੀਂ ਹੋਇਆ। ਨਵਾਬ ਨੇ ਕਿਹਾ, ਤਦੇ ਹੀ ਸਿਫਤੀ ਬੰਦਾ ਬਣਿਆ ਬੈਠਾ ਹੈ। ਇਹ ਹੁਣ ਸਿਫਤੀ ਬੰਦਾ ਬਣ ਕੇ ਬੈਠਾ ਹੈ। ਜਿੰਨਾ ਚਿਰ ਘਰਵਾਲੀ ਨਹੀਂ ਆਉਂਦੀ, ਉਨਾ ਚਿਰ ਇਹੋ ਜਿਹੀਆਂ ਗੱਲਾਂ ਆਉਂਦੀਆਂ ਹਨ। ਵੱਡੇ ਵੱਡੇ ਤਪੀਸ਼ਵਰ ਵੀ ਇਸਤਰੀ ਦਾ ਮੂੰਹ ਵੇਖ ਕੇ ਆਪਣਾ ਆਪ ਭੁਲਾ ਬੈਠਦੇ ਹਨ। ਗੁਰੂ ਜੀ ਨੇ ਇਸ ਤਰਕ ਨੂੰ ਸੁਣ ਕੇ ਉਚਾਰਿਆ, ਅਸਤ ਰਕਤ ਮੱਜ ਪਲ ਗਬਾਰਾ, ਕਰੇ ਪਰੰਤੂ ਜੋ ਬਿਨਾ ਵਿਚਾਰਾ। ਜੋ ਵਿਚਾਰ ਕਰ ਦੇਖੈ ਗਿਆਨੀ, ਏਕੈ ਵਸਤ ਨਾ ਨੀਕੀ ਜਾਨੀ। ਭਾਵ ਜਿਨ੍ਹਾਂ ਦੇ ਮਨ ਵਿੱਚ ਪਰਮੇਸ਼ਰ ਦਾ ਡਰ ਹੁੰਦਾ ਹੈ, ਉਹ ਨਾਰੀਆਂ ਨਾਲ ਪ੍ਰੀਤ ਨਹੀਂ ਕਰਦੇ, ਕਿਉਂਕਿ ਉਹ ਸਮਝਦੇ ਹਨ ਕਿ ਇਸ ਵਿੱਚ ਕੋਈ ਚੰਗੀ ਚੀਜ਼ ਨਹੀਂ ਹੈ, ਕੇਵਲ ਹੱਡੀਆਂ, ਲਹੂ, ਮਿੱਝ, ਮਾਸ ਆਦਿਕ ਕੋਝੀਆਂ ਵਸਤੂਆਂ ਹਨ। ਨਵਾਬ ਨੇ ਕਿਹਾ, ਚੰਗਾ, ਹੁਣ ਹਿਸਾਬ ਦਿਓ। ਇਹ ਕਹਿ ਕੇ ਇੱਕ ਚੰਗਾ ਸਿਆਣਾ ਮੁਨਸ਼ੀ ਜਾਦੋ ਰਾਏ ਸੱਦ ਕੇ ਕਿਹਾ ਕਿ ਸਭ ਹਿਸਾਬ ਚੰਗੀ ਤਰ੍ਹਾਂ ਲਵੋ। ਮੈਨੂੰ ਬਹੁਤ ਲੋਕ ਰੋਜ਼-ਰੋਜ਼ ਆ ਕੇ ਕਹਿੰਦੇ ਹਨ ਕਿ ਤੁਹਾਡਾ ਮੋਦੀ ਮੋਦੀਖਾਨਾ ਉਜਾੜ ਰਿਹਾ ਹੈ। ਜਾਦੋ ਰਾਏ, ਜੋ ਗੁਰੂ ਜੀ ਨਾਲ ਅੱਗੇ ਹੀ ਵਿਰੋਧ ਰੱਖਦਾ ਸੀ, ਲੇਖਾ ਕਰਨ ਬੈਠ ਗਿਆ। ਮਨ ਵਿੱਚ ਕਹਿਣ ਲੱਗਾ ਕਿ ਇਹਨਾਂ ਧਨ ਬਹੁਤ ਗਵਾਇਆ ਹੈ ਤੇ ਮੈਨੂੰ ਰਿਸ਼ਵਤ ਦਾ ਪੈਸਾ ਨਹੀਂ ਦਿੱਤਾ, ਇਸ ਲਈ ਹੁਣ ਲੇਖਾ ਪੂਰਾ ਕੀਤੇ ਬਿਨਾਂ ਘਰ ਹੀ ਜਾਣ ਨਹੀਂ ਦਿਆਂਗਾ। ਗੁਰੂ ਜੀ ਨੇ ਪਹਿਲੇ ਸਾਰੀ ਦੀ ਸਾਰੀ ਆਮਦਨ ਲਿਖਾ ਦਿੱਤੀ ਤੇ ਸਾਰਾ ਖਰਚ ਲਿਖਾਉਣ ਲੱਗੇ ਤਾਂ ਜਾਦੋ ਰਾਏ ਨੇ ਕਈ ਤਰ੍ਹਾਂ ਦੀਆਂ ਉਕਤੀਆਂ ਜੁਗਤੀਆਂ ਕੀਤੀਆਂ, ਪਰੰਤੂ ਸਾਚ ਕੋ ਆਂਚ ਨਹੀਂ। 5 ਦਿਨ ਲੇਖਾ ਹੁੰਦਾ ਰਿਹਾ। ਓੜਕ ਗੁਰੂ ਜੀ ਦਾ 321 ਰੁਪਏ ਦਾ ਵਾਧਾ ਨਿਕਲਿਆ। ਜਾਦੋ ਰਾਏ ਬਹੁਤ ਸ਼ਰਮਿੰਦਾ ਹੋਇਆ ਕਿ ਮੇਰਾ ਮੁਨਸ਼ੀ ਪੂਰੀ ਨਹੀਂ ਹੋਈ। ਕਿ ਇਹ ਜਾਦੋ ਰਾਏ ਕਹਿੰਦਾ ਕਿ ਮੇਰੇ ਮਨ ਦੀ ਇੱਛਾ ਨਹੀਂ ਪੂਰੀ ਹੋਈ। ਤਦ ਭਾਈਆ ਜੈ ਰਾਮ ਜੀ ਨੇ ਇਹ ਗੱਲ ਸੁਣੀ ਤਾਂ ਬਹੁਤ ਪ੍ਰਸੰਨ ਹੋਏ। ਨਵਾਬ ਨੂੰ ਕਹਿਣ ਲੱਗੇ, ਨਵਾਬ ਜੀ, 5 ਦਿਨ ਲੇਖਾ ਕਰਨ ਪਿੱਛੋਂ ਗੁਰੂ ਨਾਨਕ ਜੀ ਦੇ 321 ਰੁਪਏ ਵੱਧ ਨਿਕਲੇ ਹਨ। ਨਵਾਬ ਨੇ ਉਸੇ ਵੇਲੇ ਜਾਦੋ ਰਾਏ ਮੁਨਸ਼ੀ ਨੂੰ ਬੁਲਾ ਕੇ ਪੁੱਛਿਆ ਤਾਂ ਉਸਨੇ ਮੱਧਮ ਜਿਹੀ ਆਵਾਜ਼ ਨਾਲ ਕਿਹਾ, ਜੀ ਹਾਂ, 321 ਰੁਪਏ ਮੋਦੀ ਦੇ ਵੱਧ ਨਿਕਲੇ ਹਨ। ਨਵਾਬ ਨੇ ਕਿਹਾ ਕਿ ਮੇਰੇ ਪਾਸ ਤਾਂ ਬਹੁਤ ਸ਼ਿਕਾਇਤਾਂ ਆਉਂਦੀਆਂ ਸਨ ਕਿ ਮੋਦੀ ਧਨ ਲੁਟਾਈ ਜਾਂਦਾ ਹੈ, ਪਰ ਇਹ ਕਿਸ ਤਰ੍ਹਾਂ ਵਧੇ? ਜਾਦੋ ਰਾਏ ਨੇ ਕਿਹਾ, ਜੀ ਮੈਂ ਚੰਗੀ ਤਰ੍ਹਾਂ ਲੇਖਾ ਸੋਧ ਲੀਤਾ ਹੈ, ਠੀਕ ਹੀ ਵੱਧ ਨਿਕਲਦੇ ਹਨ। ਨਵਾਬ ਬੜਾ ਪ੍ਰਸੰਨ ਹੋਇਆ। ਸ੍ਰੀ ਗੁਰੂ ਜੀ ਨੂੰ ਬੁਲਾ ਕੇ ਵਡਿਆਈ ਕੀਤੀ ਤੇ ਖਜ਼ਾਨਚੀ ਤੋਂ 3000 ਰੁਪਈਆ ਹੋਰ ਉਸੇ ਵੇਲੇ ਦਿਵਾ ਦਿੱਤਾ। ਗੁਰੂ ਜੀ ਤੇ ਜੈ ਰਾਮ ਜੀ ਰੁਪਈਆ ਲੈ ਕੇ ਖੁਸ਼ੀ ਨਾਲ ਘਰ ਆਏ। ਪਰ ਹੇ ਗੁਰੂ ਜੀ, ਉਹ ਰੁਪਈਆ ਮੈਂ ਮੋਢੇ ਉੱਤੇ ਚੁੱਕ ਕੇ ਮਸਾਂ ਮਸਾਂ ਘਰ ਪਹੁੰਚਾਇਆ। ਉਸ 3000 ਰੁਪਏ ਦਾ ਸੌਦਾ ਲੈ ਆਂਦਾ ਔਰ ਵਾਧੇ ਦਾ ਰੁਪਇਆ ਜੈ ਰਾਮ ਜੀ ਨੇ ਵੱਖ ਜਮ੍ਹਾਂ ਕਰ ਲੀਤਾ। ਬੇਬੇ ਨਾਨਕੀ ਜੀ ਨੇ ਪੁੱਛਿਆ ਕਿ ਲੇਖਾ ਕਿਸ ਤਰ੍ਹਾਂ ਨਿਬੜਿਆ? ਭਾਈਆ ਜੈ ਰਾਮ ਜੀ ਨੇ ਖੁਸ਼ੀ-ਖੁਸ਼ੀ ਸਾਰਾ ਹਾਲ ਸੁਣਾਇਆ ਤੇ ਕਿਹਾ ਕਿ ਮੈਂ ਬੜਾ ਹੈਰਾਨ ਹਾਂ ਕਿ ਦਿਨ ਰਾਤ ਵੰਡਦਿਆਂ ਵੰਡਦਿਆਂ ਵੀ ਇੰਨਾ ਰੁਪਇਆ ਕਿਸ ਤਰ੍ਹਾਂ ਵੱਧ ਗਿਆ, ਔਰ ਉਹ ਵਧਿਆ ਹੋਇਆ ਰੁਪਇਆ ਬੇਬੇ ਨਾਨਕੀ ਜੀ ਦੇ ਸਪੁਰਦ ਕੀਤਾ, ਜਿਸ ਨੂੰ ਬੇਬੇ ਜੀ ਨੇ ਬੜੇ ਪ੍ਰਸੰਨ ਹੋ ਕੇ ਕਹਿਣ ਲੱਗੇ ਕਿ ਤੁਸੀਂ ਇਹਨਾਂ ਤੋਂ ਕਦੇ ਵੀ ਕੋਈ ਭਰਮ ਨਾ ਕਰਿਆ ਕਰੋ, ਇਹ ਰਿੱਧੀਆਂ ਸਿੱਧੀਆਂ ਸਭ ਇਹਨਾਂ ਦੇ ਚਰਨਾਂ ਵਿੱਚ ਬੈਠੀਆਂ ਰਹਿੰਦੀਆਂ ਹਨ। ਸੋ ਇਸ ਤਰ੍ਹਾਂ ਬੇਬੇ ਨਾਨਕੀ ਜੀ ਨੇ ਭਾਈਆ ਜੈ ਰਾਮ ਜੀ ਨੂੰ ਸਮਝਾਇਆ। ਗੁਰੂ ਜੀ ਦੀ ਮਾਇਆ ਵੱਧ ਨਿਕਲੀ।
ਤੇ ਇਹ ਪ੍ਰਸੰਗ ਧੰਨ ਭਾਈ ਬਾਲਾ ਜੀ ਨੇ ਇੱਥੇ ਸਮਾਪਤ ਕੀਤਾ ਤੇ ਆਖਿਆ ਕਿ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ, ਅਗਲਾ ਪ੍ਰਸੰਗ ਜੋ ਆ ਰਿਹਾ ਹੈ, ਗੁਰੂ ਪਾਤਸ਼ਾਹ ਜੀ ਦੀ ਜੋ ਵਿਆਹ ਦਾ ਦਿਨ ਨਿਯਤ ਹੋ ਜਾਏਗਾ ਤੇ ਬਰਾਤ ਚੜ੍ਹੇਗੀ, ਉਹ ਬਰਾਤ ਕਿਸ ਤਰ੍ਹਾਂ ਜਾਏਗੀ ਤੇ ਕਿਸ ਤਰ੍ਹਾਂ ਉਹਦੇ ਵਿੱਚ ਮੁਖੀ ਗੁਰੂ ਦੇ ਪਿਆਰੇ ਹੋਣਗੇ, ਉਹ ਸਾਰਾ ਪ੍ਰਸੰਗ ਆਪ ਜੀ ਦੇ ਨਾਲ ਮੈਂ ਅਗਲੇ ਦੀਵਾਨ ਵਿੱਚ ਸਾਂਝਾ ਕਰਾਂਗਾ। ਸੱਚੇ ਪਾਤਸ਼ਾਹ ਜੀ ਭੁੱਲਾਂ ਚੁੱਕਾਂ ਦੀ ਖਿਮਾ ਕਰਨੀ ਤੇ ਨਾਲ ਆਪਾਂ ਵੀ ਖਿਮਾ ਮੰਗਦੇ ਹਾਂ ਕਿ ਸਤਿਗੁਰੂ ਜੀ ਰਹਿਮਤ ਕਰਨ ਕਿ ਸੁਣੇ ਹੋਏ ਵਿਚਾਰਾਂ ਵਿੱਚ ਕੋਈ ਵਿਚਾਰ ਸਾਡੇ ਹਿਰਦੇ ਵਿੱਚ ਵਸੇ, ਤਾਂ ਕਿ ਪਰ ਸਾਡਾ ਲੋਕ ਸੁਖੀਏ ਪਰਲੋਕ ਸੁਹੇਲਾ ਹੋ ਸਕੇ। ਬਣੇ ਰਹੋ ਚੈਨਲ ਦੇ ਨਾਲ ਤਾਂ ਕਿ ਲੜੀਵਾਰ ਜਨਮ ਕਥਾ ਆਪਾਂ ਰਲ ਮਿਲ ਕੇ ਸਾਰੇ ਗੁਰੂ ਜੀ ਦੀ ਸਰਵਣ ਕਰਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।